ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Amrit TV 1990 ਤੋਂ। ਬਾਈ ਜੀ ਚਲੋ ਆਪਾਂ ਕੰਡਾ ਚੈੱਕ ਕਰਦੇ ਹਾਂ। ਹੁਣ ਆਪਣੇ ਤੋਲ ਸ਼ੁਰੂ ਹੋ ਗਿਆ, ਹੁਣ ਲੱਗੂ ਆਪਣੇ ਕੰਡਾ ਲੱਗ ਚੁੱਕਿਆ ਹੈ। ਇਹ ਨਾ ਧਿਆਨ ਰੱਖਣ ਯੋਗ ਗੱਲਾਂ ਨੇ ਬਾਈ ਜੀ ਇਹ, ਵੀ ਸਭ ਤੋਂ ਪਹਿਲਾਂ ਤਾਂ ਵੀ ਕੰਡਾ ਚੈੱਕ ਕਰੋ। ਕਿਉਂ 6 ਮਹੀਨੇ ਆਪਾਂ ਖੇਤੀ ਕਰਦੇ ਹਾਂ ਬਾਈ ਜੀ, ਤੇ ਜਾ ਕੇ ਆਪਾਂ ਇਹ ਆਪਣਾ ਇਹ ਮਕਸਦ ਨਹੀਂ ਹੈਗਾ ਵੀ ਆਪਾਂ ਕਹਿੰਦੇ ਵੀ ਪੱਲੇਦਾਰਾਂ ਦੇ ਵੀ ਕੋਲੇ ਖੜ੍ਹ ਕੇ ਕੰਡਾ ਬਹੁਤ ਜ਼ਰੂਰੀ ਚੈੱਕ ਕਰਨਾ ਬਾਈ ਜੀ। ਇੱਕ ਤਾਂ ਵੀ ਇਹਦੇ ਦੇਖਣਾ ਚਾਹੀਦਾ ਵੀ ਮਾਰਕੇ ਵਾਲੀਆਂ 2025 ਦੇ ਮਾਰਕੇ ਵਾਲੀਆਂ ਲੱਗੀਆਂ ਹੋਈਆਂ ਨੇ, ਵੀ ਪੁਰਾਣੇ ਤਾਂ ਨਹੀਂ ਕਿਤੇ ਕੰਡੇ। ਬਾਕੀ ਜਿੱਥੋਂ ਬੰਨ੍ਹਦੇ ਨੇ ਦੇਖੋ, ਇਹਨਾਂ 37.5 ਕਿਲੋ ਪੂਰਾ ਵਜਨ ਤੋਲਦੇ ਨੇ ਕਿ ਵੱਧ ਘੱਟ ਆ। ਇਹ ਆਪਣੇ ਧਿਆਨ ਰੱਖਣ ਯੋਗ ਗੱਲਾਂ ਨੇ ਬਾਈ ਜੀ, ਵੀ ਇਹ ਨਾ ਜਦੋਂ ਆਪਾਂ ਵੀ ਮੰਡੀ 'ਚ ਜਾਂਦੇ ਹੈਗੇ। ਬਾਕੀ ਵੈਸੇ ਤਾਂ ਤੁਸੀਂ ਸਾਰੇ ਹੀ ਸਿਆਣੇ ਹੋ ਬਾਈ ਜੀ, ਮੈਂ ਇੰਨਾ ਗਿਆਨ ਤਾਂ ਨਹੀਂ ਦੇ ਸਕਦਾ ਤੁਹਾਨੂੰ। ਲਓ ਜੀ ਕਰਤਾ ਸਟਾਰਟ। ਪਹਿਲਾਂ ਆਪਾਂ ਕੰਡਾ ਚੈੱਕ ਕਰਾਇਆ, ਕੰਡਾ ਚੈੱਕ ਕਰਾ ਕੇ ਆਪਾਂ ਤੋਲ ਸ਼ੁਰੂ ਕਰਤਾ। ਵੈਸੇ ਬਾਈ ਐਤਕੀ ਝਾੜ ਨਾ ਹਰੇਕ ਥਾਂ ਹੀ ਘਟੀ ਜਾਂਦਾ ਗਾ, ਝਾੜ ਦੀ ਦਿੱਕਤ ਬਹੁਤ ਆ ਰਹੀ ਆ। ਕਿਉਂ 15-20 ਮਣ ਤਾਂ ਆਮ ਖਾਸ ਗੱਲ ਹੀ ਹੈ ਬਾਈ ਜੀ ਝਾੜ ਘਟਣਾ। ਆਪਾਂ 6 ਮਹੀਨੇ ਖੇਤੀ ਕਰਦੇ ਹਾਂ, ਨਾ ਤਾਂ ਆਪਾਂ ਜਾਂਦੇ ਕਿ ਜਦੋਂ ਝਾੜ ਲੱਗਦਾ ਆਪਣੇ ਉਦੋਂ ਵੀ ਨਹੀਂ ਜਾਂਦੇ, ਮੈਂ ਬਹੁਤ ਘਰ ਦੇਖੇ ਨੇ ਬਾਈ ਜੀ। ਅਤੇ ਨਾ ਜਦੋਂ ਕਈ ਵਾਰ ਕੰਡਾ ਲਾਉਂਦੇ ਨੇ ਉਦੋਂ ਨਹੀਂ ਜਾਂਦੇ, ਅਗਲਾ ਕਹਿੰਦਾ ਸਾਨੂੰ ਇਮਾਨਦਾਰੀ ਆ ਫਲਾਨਾ ਧਮਕਾ। ਵੀ ਵੀਰ ਮੇਰੇ ਉਹ ਗਲਤੀ ਨਾ ਕਰਿਆ ਕਰੋ ਵੀ ਜਦੋਂ ਵੀ ਆਪਣੇ ਕੰਡਾ ਆਪਾਂ ਆਪਣੀ ਫਸਲ ਤੋਲਦੇ ਹਾਂ, 6 ਮਹੀਨੇ ਆਪਾਂ ਤੁਰੇ ਫਿਰਦੇ ਹਾਂ, ਜਦੋਂ ਵੇਚਣ ਦਾ ਟਾਈਮ ਹੁੰਦਾ ਉਦੋਂ ਆਪਾਂ ਮੰਡੀ 'ਚ ਜਾਂਦੇ ਨਹੀਂ। ਇਹ ਗਲਤੀਆਂ ਤਾਂ ਕਦੇ ਵੀ ਨਾ ਕਰੋ ਵੀ ਭੁੱਲ ਕੇ ਬਾਈ ਜੀ, ਵੀ ਫਸਲ ਆਪਾਂ ਉਹਨਾਂ ਕੋਲੇ ਖੜ੍ਹ ਕੇ ਤੁਲਾਉਣੀ ਚਾਹੀਦੀ ਆ। ਅਸਲ ਕੋਈ ਵੀ ਚੀਜ਼ ਆ ਬਾਈ ਬਰ ਵੀ ਕਰਦੀ ਆ, ਜਦੋਂ ਆਪਾਂ 6 ਮਹੀਨੇ ਖੇਤੀ ਕਰਦੇ ਹਾਂ ਹੈਂ, ਉਦੋਂ ਬਾਅਦ ਤੋਲ ਵੇਲੇ ਆਪਾਂ ਕੋਲੇ ਨਹੀਂ ਜਾਂਦੇ, ਉਹ ਚੀਜ਼ਾਂ ਆਪਾਂ ਨੂੰ ਬਰ ਵੀ ਨਹੀਂ ਕਰਦੀਆਂ। ਬਸ ਬਾਈ ਜੀ ਇਹੀ ਆਪਣੀਆਂ ਬੇਨਤੀਆਂ ਨੇ ਵੀ ਕਿਉਂ ਆਪਾਂ ਨੂੰ ਕੋਲੇ ਖੜ੍ਹ ਕੇ ਫਸਲ ਤੁਲਾਉਣੀ ਚਾਹੀਦੀ ਆ, ਵੀ ਕੋਲੇ ਜਮਾਂ ਕੰਡੇ ਦੇ ਕੋਲੇ ਰੁਕਣਾ ਚਾਹੀਦਾ। ਕਈ ਵਾਰ ਰਾਤ ਦਾ ਸਮਾਂ ਹੁੰਦਾ ਬਾਈ ਜੀ, ਉਦੋਂ ਵੀ ਵੱਧ ਘੱਟ ਤੋਲ ਜਾਂਦੇ ਨੇਗੇ। ਅੱਜ ਕੱਲ੍ਹ ਕਿਸੇ 'ਤੇ ਇਮਾਨਦਾਰੀ ਨਹੀਂ ਹੈਗੀ, ਕਿਉਂ ਯਕੀਨ ਕਰਨਾ ਅੱਜ ਕੱਲ੍ਹ ਟਾਈਮ ਹੀ ਇਹੋ ਜਿਹਾ ਆ ਗਿਆ ਬਾਈ ਜੀ, ਯਕੀਨ ਕਰਨਾ ਔਖਾ ਹੋ ਰਿਹਾ ਹਰੇਕ 'ਤੇ। ਕੋਈ ਹਰ ਇੱਕ 'ਤੇ ਥਾਵੇਂ ਬੇਈਮਾਨੀ ਚੱਲਦੀ ਚੱਲਦੀ ਹੈ। ਮੈਂ ਨਹੀਂ ਕਹਿੰਦਾ ਵੀ ਇਹ ਮੇਰੇ ਵੀਰ ਭਾਈ ਨੇ ਵੀ, ਕਿਉਂ ਇਹਨਾਂ ਨੇ ਵੀ ਫਿਰ ਮੁੜ ਕੇ ਇਹਨਾਂ ਦਾ ਮੈਂ ਦੇਖਿਆ ਗੱਲਾਂ ਕਰਦੇ ਸੀ ਵੀ ਬਾਅਦ 'ਚ ਨਾ ਵਜਨ ਘਟਣ ਲੱਗ ਗਿਆ, ਇੱਕ ਕੱਟੇ ਮਗਰ ਕਹਿੰਦੇ ਕਿੱਲੋ ਕਿੱਲੋ ਵਜਨ ਉੱਡ ਗਿਆ ਸਾਡਾ। ਕਿਉਂ ਫਿਰ ਇਹ ਵੀ ਕਿੱਥੋਂ ਦੇਣਗੇ, ਫਿਰ ਇਹਨਾਂ ਨੂੰ ਇਹ ਵੀ ਹੁੰਦਾ ਵੀ ਜਿਹੜਾ ਗਲ ਪਊਗਾ ਆਪਣੇ ਵੀ ਆਪਾਂ, ਕਿਉਂ ਜੇ ਇਹਨਾਂ ਨੇ ਵੀ ਮੰਨ ਕੇ ਚੱਲੋ ਵੀ 100-100 ਗ੍ਰਾਮ 150 ਗ੍ਰਾਮ ਵੱਧ ਤੋਲਤਾ ਤਾਂ ਕਿੱਥੇ ਕੰਮ ਜਾਊ ਬਾਈ ਜੀ।
ਲਓ ਜੀ, ਆਪਣੇ ਬੋਰੀ ਭਰ ਕੇ ਸਟਾਰਟ ਕਰਤੀ ਬਾਈਆਂ ਨੇ, ਅਜੇ ਦੂਜੀ ਲੇਬਰ ਆਊਗੀ। ਲੇਬਰ ਵਾਲੇ ਬੰਦੇ ਠੀਕ ਨੇ, ਵਧੀਆ ਕੰਮ ਚੱਲੀ ਜਾਂਦਾ ਵਿਚਾਰਿਆਂ ਦਾ। ਸਾਰਿਆਂ ਨੂੰ ਮਜ਼ਦੂਰੀ ਕਰਨੀ ਬਹੁਤ ਔਖੀ ਆ ਬਈ। ਉਹ ਦਿਨੇ ਝਾਰ ਲੱਗਿਆ ਹੁੰਦਾ ਹੈਗਾ, ਰਾਤ ਨੂੰ ਵਿਚਾਰੇ ਤੋਲਦੇ ਨੇਗੇ। ਖਿਆਈ ਦਾ ਕੰਮ ਬਹੁਤ ਆ ਬਈ ਇਹ, ਜਿਹੜਾ ਪੱਲੇਦਾਰੀ ਕਰਨੀ ਹੈ ਨਾ, ਸਾਰਿਆਂ ਨੂੰ ਖਿਆਈ ਦਾ ਕੰਮ ਆ। ਗਰਦ 'ਚ ਸਾਰਾ ਦਿਨ, ਤੜਕੇ ਇਹ ਮੈਨੂੰ 7 ਕੁ ਵਜੇ ਲੱਗ ਜਾਂਦੇ ਨੇ, ਰਾਤ ਨੂੰ ਇਹ 12-1 ਵਜੇ ਤੱਕ ਸਾਰਾ ਕੰਮ ਕਰਦੇ ਨੇ। ਬਸ ਦੁਬਾਰੇ ਫੇਰ ਇਹੀ ਬੇਨਤੀ ਹੈ ਬਾਈ ਜੀ ਵੀ ਜਦੋਂ ਵੀ ਕੋਲੇ ਖੜ੍ਹ ਕੇ ਕੰਡਾ ਵੀ ਕੋਲੇ ਖੜ੍ਹ ਕੇ ਲਵਾਓ ਆਪਦੇ। ਜੇ 150-150 ਮੰਨ ਕੇ ਚੱਲ ਵੱਧ ਤੁਲੀ ਗਿਆ, ਫੇਰ ਵੀ ਉਹ ਕਿੱਥੇ ਕੰਮ ਜਾਂਦਾ ਬਾਈ ਜੀ।